ਧੰਨਵਾਦ ਜੀ ਬਹੁਤ ਬਹੁਤ ਵਿਪਨ ਕੁਮਾਰ ਜੀ, ਕਿਉਂਕਿ ਇਹ ਆਪਾਂ ਨੂੰ ਚੇਤੇ ਰੱਖਣਾ ਹੋਊਗਾ ਕਿ ਜਿਨ੍ਹਾਂ, ਹਾਲਾਂਕਿ ਆਪਾਂ ਜਾਤੀ 'ਚ ਯਕੀਨ ਨਹੀਂ ਰੱਖਦੇ, ਪਰ ਜਿਨ੍ਹਾਂ ਜਾਤੀਆਂ ਨੂੰ ਸਦੀਆਂ ਤੋਂ ਨੁਮਾਇੰਦਗੀ ਨਹੀਂ ਮਿਲੀ, ਬੈਕਵਰਡ ਦੀਆਂ, ਓਬੀਸੀ ਦੀਆਂ, ਉਹਨਾਂ ਨੂੰ ਸਾਹਿਬ ਦੇ ਅੰਦੋਲਨ ਦੇ ਰਾਹੀਂ ਉਹ ਵਿਧਾਨ ਸਭਾ, ਲੋਕ ਲੋਕ ਸਭਾ ਤੱਕ ਪਹੁੰਚੇ ਆ। ਇਸ ਕਰਕੇ ਇੱਕ ਵਾਰੀ ਮੈਂ ਲਿਖਿਆ ਵੀ ਸੀਗਾ, ਇੱਕ ਵਾਰੀ ਮੈਂ ਲਿਖਿਆ ਵੀ ਸੀਗਾ ਵੀ ਗੈਰ ਹਾਜ਼ਰਾਂ ਨੂੰ ਹਾਜ਼ਰ ਕਰਾਇਆ ਸਾਹਿਬ ਨੇ। ਸਿਰਫ ਇੱਕ ਮਿੰਟ ਜੀ, ਮੈਂ ਦੋ ਲਾਈਨਾਂ ਆਪਣੀਆਂ ਮੈਂ ਲਿਖੀਆਂ ਸੀ, ਪੁਰਾਣੀਆਂ ਲਿਖੀਆਂ ਸੀ ਸਾਹਿਬ ਬਾਰੇ। ਉਹ ਮੈਂ ਕਿਉਂਕਿ ਸਾਡੇ ਰਣਜੀਤ ਸਿੰਘ ਬੈਣੀਪਾਲ ਜੀ ਨੈਸ਼ਨਲ ਪਾਰਟੀ, ਉਹਨਾਂ ਨੇ ਬੋਲਣਾ ਹੁਣ, ਤੇ ਉਹਨਾਂ ਤੋਂ ਪਹਿਲਾਂ ਸਿਰਫ ਇੱਕ ਦੋ ਗੱਲਾਂ ਆਪਾਂ ਕਰਨੀਆਂ ਆ। ਗੈਰ ਹਾਜ਼ਰਾਂ ਨੂੰ ਹਾਜ਼ਰ ਕਰਾਇਆ ਸਾਹਿਬ ਨੇ। ਮੈਂ ਲਿਖਿਆ ਸੀ ਵੀ ਭਾਰਤੀ ਸਮਾਜ ਵਿੱਚ ਉਹ ਲੋਕ ਜੋ ਸਦੀਆਂ ਤੋਂ ਗੈਰ ਹਾਜ਼ਰ ਬਣਾ ਕੇ ਰੱਖੇ ਗਏ, ਜਿਨ੍ਹਾਂ ਦੀ ਭੂਮਿਕਾ ਇਸ ਪ੍ਰਬੰਧ ਦੇ ਵਿੱਚ ਜਿਹੜਾ ਵੇਸਟ ਹੁੰਦਾ, ਆਪਾਂ ਕਚਰਾ ਕਹਿੰਦੇ ਆ, ਉਹਦੇ ਨਿਪਟਾਰੇ ਤੋਂ ਕਿਤੇ ਕਦੀ ਵੱਧ ਨਹੀਂ ਰਹੀ। ਤੇ ਵਾਧੂ ਜਿਹੜਾ ਵੇਸਟ ਹੈ ਉਹਦੇ ਉਹਦਾ ਨਿਪਟਾਰਾ ਕਰਨ ਲਈ ਰੱਖਿਆ ਗਿਆ ਸੀ, ਜਿਨ੍ਹਾਂ ਦੀ ਕੀਮਤ ਉਹਨਾਂ ਦੇ ਸਰੀਰ ਤੋਂ ਵੱਧ ਨਹੀਂ ਰੱਖੀ ਗਈ ਤੇ ਸਿਰਫ ਸਰੀਰ ਦਾ ਮੁੱਲ ਮਿਲਦਾ ਸੀਗਾ, ਕਦੀ ਸਰੀਰ ਦਾ ਮਿਹਨਤ ਵੀ ਨਹੀਂ ਸੀ, ਸਦੀਆਂ ਤੋਂ ਬਿਨਾਂ ਆਪਾਂ ਦਿਹਾੜੀ ਦੇ ਵੀ ਕੰਮ ਕੀਤਾ। ਜਿਨ੍ਹਾਂ ਦੀ ਕੀਮਤ ਉਹਨਾਂ ਦੇ ਸਰੀਰ ਤੋਂ ਵੱਧ ਨਹੀਂ ਰੱਖੀ ਗਈ, ਜੋ ਸੰਵਿਧਾਨਿਕ ਅਧਿਕਾਰ ਮਿਲਣ ਦੇ ਬਾਵਜੂਦ ਲੋਕਤੰਤਰ ਦੇ ਵੱਡੇ ਦੰਗਲ ਮਤਲਬ ਚੋਣਾਂ ਵਿੱਚ ਗੈਰ ਗੈਰ ਹਾਜ਼ਰ ਹੋ ਕੇ ਸਿਰਫ ਤਮਾਸ਼ਬੀਨ ਹੀ ਚੱਲੇ ਆ ਰਹੇ ਸਨ, ਜਿਨ੍ਹਾਂ ਕੋਲ ਇੱਕ ਸ਼ੋਸ਼ਣਕਾਰੀ ਨੂੰ ਬਦਲ ਕੇ ਦੂਜਾ ਸ਼ੋਸ਼ਣਕਾਰੀ ਚੁਣਨ ਤੋਂ ਇਲਾਵਾ ਕੋਈ ਰਾਹ ਨਹੀਂ ਸੀ, ਉਹਨਾਂ ਕਰੋੜਾਂ ਲੋਕਾਂ ਨੂੰ ਸਾਹਿਬ ਕਾਂਸ਼ੀ ਰਾਮ ਜੀ ਨੇ ਆਪਣੇ ਅੰਦੋਲਨ ਰਾਹੀਂ ਲੋਕਤੰਤਰ ਦੇ ਵੱਡੇ ਦੰਗਲ ਵਿੱਚ ਮਜ਼ਬੂਤੀ ਨਾਲ ਹਾਜ਼ਰ ਹੀ ਨਹੀਂ ਕਰਾਇਆ, ਉਹਨਾਂ ਨੂੰ ਜੇਤੂ ਵੀ ਕਰਕੇ ਦਿਖਾਇਆ। ਇਸ ਕਰਕੇ ਸਾਹਿਬ ਕਾਂਸ਼ੀ ਰਾਮ ਜੀ ਦੀ ਬਹੁਤ ਮਹਾਨ ਦੇਣ ਆ, ਜਿਨ੍ਹਾਂ ਨੇ ਸਾਨੂੰ ਸਾਰਿਆਂ ਨੂੰ ਸਦੀਆਂ ਤੋਂ ਗੈਰ ਹਾਜ਼ਰ ਹਾਸ਼ੀਏ ਤੇ ਰੱਖੇ ਲੋਕਾਂ ਨੂੰ ਪਾਵਰ ਦੇ ਸੱਤਾ ਦੇ ਸੈਂਟਰ ਵੱਲ ਲੈ ਕੇ ਆਇਆ ਆਂਦਾ। ਔਰ ਮੈਂ ਹੁਣ ਬੇਨਤੀ ਕਰੂੰਗਾ ਵੀ ਮੰਚ ਤੋਂ ਪ੍ਰਵਾਨ ਹੋਇਆ ਰਣਧੀਰ ਸਿੰਘ ਉਹ ਰੂਪਲਾਲ ਧੀਰ ਜੀ ਇੱਕ ਗੀਤ ਗਾਉਣਗੇ। ਉਹਨਾਂ ਤੋਂ ਬਾਅਦ ਨੈਸ਼ਨਲ ਕੋਆਰਡੀਨੇਟਰ ਰਣਧੀਰ ਸਿੰਘ ਬੈਣੀਪਾਲ ਜੀ ਆਪਣੀ ਗੱਲ ਰੱਖਣਗੇ ਔਰ ਉਹਨਾਂ ਤੋਂ ਬਾਅਦ ਐਸ ਐਸ ਆਜ਼ਾਦ ਆਪਣੀ ਜਿਹੜਾ।